ਇੱਕ ਪੰਜਾਬੀ ਅਤੇ ਪ੍ਰਵਾਸੀਆਂ ਵਿਚਾਲੇ ਛੋਟੇ ਜਿਹੇ ਵਿਵਾਦ ਨੇ ਵੱਡਾ ਰੂਪ ਧਾਰਨ ਕਰ ਲਿਆ। ਤੁਹਾਨੂੰ ਦੱਸ ਦਈਏ ਕਿ ਫਲ ਖਰੀਦਣ ਦੌਰਾਨ ਹੋਈ ਗੱਲਬਾਤ ਹਿੰਸਾ ਦੇ ਵਿੱਚ ਤਬਦੀਲ ਹੋ ਗਈ, ਜਿਸ ਦੇ ਵਿੱਚ ਪ੍ਰਵਾਸੀਆਂ ਦੇ ਵੱਲੋਂ ਪੰਜਾਬੀ ਵਿਅਕਤੀ ਦੀ ਬੇਰਹਿਮੀ ਦੇ ਨਾਲ ਹਥਿਆਰਾਂ ਨਾਲ ਕੁੱਟਮਾਰ ਵੀ ਕੀਤੀ ਗਈ। ਹਮਲੇ ਤੋਂ ਬਾਅਦ ਉਹ ਵਿਅਕਤੀ ਗੰਭੀਰ ਹਾਲਤ ਦੇ ਵਿੱਚ ਉਸ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਇਸ ਮੌਕੇ ਪਿੰਡ ਵਾਸੀਆਂ ਦਾ ਕਹਿਣਾ ਸੀ ਕਿ ਇਹ ਸਿਰਫ ਇੱਕ ਵਿਅਕਤੀ ਉੱਤੇ ਹਮਲਾ ਨਹੀਂ, ਸਗੋਂ ਪੂਰੇ ਸਮਾਜ ਦੇ ਸਬਰ ਦੀ ਪਰਖ ਹੈ। ਉਹਨਾਂ ਨੇ ਸਾਫ਼ ਕਿਹਾ ਹੈ ਕਿ ਜੇ ਹਮਲਾਵਰਾਂ ਦੇ ਖਿਲਾਫ ਤੁਰੰਤ ਕਾਰਵਾਈ ਨਾ ਕੀਤੀ ਗਈ ਤਾਂ ਉਹ ਵੱਡੇ ਪੱਧਰ ਉੱਤੇ ਰੋਸ ਪ੍ਰਗਟ ਕਰਨਗੇ। ਇਹ ਘਟਨਾ ਉਸ ਵੇਲੇ ਹੋਰ ਚਰਚਾ ਵਿੱਚ ਆ ਚੁੱਕੀ ਹੈ ਜਦੋਂ ਪਹਿਲਾਂ ਹੀ ਪ੍ਰਵਾਸੀ ਵੱਲੋਂ ਬੱਚੇ ਦੇ ਕਤਲ ਦਾ ਮਾਮਲਾ ਲੋਕਾਂ ਦੇ ਵਿੱਚ ਗੁੱਸੇ ਦਾ ਕਾਰਨ ਬਣਿਆ ਹੋਇਆ ਹੈ। ਹੁਣ ਲੋਕਾਂ ਅਤੇ ਜਥੇਬੰਦੀਆਂ ਦੇ ਵੱਲੋਂ ਇਨਸਾਫ ਦੀ ਸਖਤ ਮੰਗ ਵੀ ਕੀਤੀ ਜਾ ਰਹੀ ਹੈ।
ਨਹੀਂ, ਮੌਕੇ ਤੇ ਨਹੀਂ ਮੌਜੂਦ ਸੀਗੇ ਜੀ। ਮੌਕੇ ਤੇ ਜੋ ਦੱਸਦੇ ਵਾਲੇ ਵੀ ਉਸ ਹਿਸਾਬ ਨਾਲ ਵੀ ਉਹ ਮੰਨ ਲਾ ਟਰੈਕਟਰ ਤੇ ਆ ਰਿਹਾ ਸੀਗਾ ਤੇ ਮੰਨ ਲਓ ਟਰੈਕਟਰ ਤੇ ਉਹਨਾਂ ਨੇ ਪਿੱਛੇ ਤੋਂ ਵਾਰ ਕਰਿਆ, ਉਹਨਾਂ ਦਾ ਕੋਈ 5-4 ਰੁਪਈਆ ਰੇਟ ਪਿੱਛੇ ਕੋਈ ਉਹ ਹੋਈ ਆ।
ਕੀ ਨਾਮ ਸੀ ਉਹਨਾਂ ਦਾ ਔਰ ਕਿੰਨੀ ਕੁ ਉਮਰ ਸੀ?
ਉਹਦਾ ਨਾਮ ਹੈਗਾ ਸਤਨਾਮ ਸਿੰਘ ਜੀ, ਪੁੱਤਰ ਹਰਦੇਵ ਸਿੰਘ, ਪਿੰਡ ਲਹਿਰਾ ਮੁਹੱਬਤ।
ਕੀ ਲੱਗਦਾ ਦਹਿਸ਼ਤ ਪ੍ਰਵਾਸੀਆਂ ਨੇ ਹੀ ਪੰਜਾਬੀਆਂ ਨੂੰ ਦੇ ਰੱਖੀ ਹੈ ਕਿ ਜਿਨ੍ਹਾਂ ਨੇ ਰੁਜ਼ਗਾਰ ਦਿੱਤਾ ਉਹਨਾਂ ਨੂੰ?
ਹਾਂਜੀ, ਦਹਿਸ਼ਤ ਪੰਜਾਬੀਆਂ ਨੂੰ ਹੀ ਦੇ ਰੱਖੀ ਹੈ ਜੀ ਇਹਨਾਂ ਨੇ। ਮੰਨ ਲਓ ਇੱਥੇ ਹੁਣ ਅੱਜ ਆਹ ਦੇਖ ਲਓ, ਲਹਿਰਾ ਮੁਹੱਬਤ ਥਰਮਲ ਮਾਰਕੀਟ ਦੇ ਵਿੱਚ ਪੂਰੇ ਪ੍ਰਵਾਸੀਆਂ ਦਾ ਹੀ ਰੇਹੜੀ ਸੀਗੀ, ਪੂਰੇ ਪ੍ਰਵਾਸੀਆਂ ਦਾ ਹੀ ਕਬਜ਼ਾ ਸੀਗਾ ਇੱਥੇ। ਅੱਜ ਹੁਣ ਕੱਲ੍ਹ ਦਾ ਰੌਲਾ ਪੈਣ ਤੋਂ ਬਾਅਦ ਹੁਣ ਸਾਰੇ ਹੀ ਆਪਣੇ ਪੰਜਾਬੀ ਭਾਈਚਾਰਿਆਂ ਨੇ ਰੇਹੜੀ ਦੁਕਾਨਦਾਰੀ ਜਿਹੜੀ ਲਾਈ ਆ।
ਇੱਥੇ ਜਾਮ ਵੀ ਕੀਤਾ ਸੀਗਾ ਫਿਰ ਰੋਸ ਜ਼ਾਹਰ ਕਰਦੇ ਪਿੰਡ ਲਹਿਰਾ ਮੁਹੱਬਤ ਵਾਲਿਆਂ ਨੇ ਰੋਡ।
ਨਹੀਂ, ਜਾਮ ਤਾਂ ਹਜੇ ਨਹੀਂ ਹੋਇਆ ਜੀ, ਹਜੇ ਕਿਰਾਂ ਫਿਲਹਾਲ ਚੌਂਕੀ 'ਚ ਜਿਹੜੀ ਕਾਰਵਾਈ ਚੱਲੀ ਆ ਰਹੀ ਆ, ਉਹ ਚੌਂਕੀ ਨੂੰ ਅਲਟੀਮੇਟਰ ਦਿੱਤਾ ਸੀਗਾ, ਜੇ ਆਖਿਰ ਬਾਅਦ ਉਹਨਾਂ 'ਤੇ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਉਸ ਤੋਂ ਬਾਅਦ ਰੋਡ ਜਾਮ ਕੀਤਾ ਜਾਊਗਾ।
ਇਹ ਕਹਿੰਦੇ ਕਿ ਵੀ ਪੰਜਾਬੀ ਕੰਮ ਨਹੀਂ ਕਰਦੇ, ਕਹਿੰਦੇ ਪ੍ਰਵਾਸੀਆਂ ਤੋਂ ਕੰਮ ਕਰਵਾਉਂਦੇ ਹੈਗੇ ਤੇ ਪੰਜਾਬੀ ਤੇ ਕਹਿੰਦੇ ਕਿ ਵੀ ਪੰਜਾਬੀ ਤਾਂ ਰੇਹੜੀ ਲਾਉਣ ਤੋਂ ਵੀ ਸ਼ਰਮਾਉਂਦਾ ਗਾ। ਪਰ ਮੈਂ ਤਾਂ ਤੁਹਾਨੂੰ ਵੇਖ ਕੇ ਖੁਸ਼ ਹੋਇਆ ਕਿ ਵੀ ਸਾਰੇ ਕੰਮ ਤਾਂ ਅਸੀਂ ਕਰਦੇ ਹਾਂ, ਪਰ ਫਿਰ ਕਿਉਂ ਜ਼ਰੂਰਤ ਪੈਂਦੀ ਇਹਨਾਂ ਦੀ?
ਇਹ ਜਿਹੜੀ ਵਾਰਡਿੰਗ ਆ ਬਸ ਇੱਕ ਪੰਜਾਬੀ ਨੂੰ ਬਦਨਾਮ ਕਰਨ ਤੇ ਹੋਈ ਵੀ ਆ ਜੀ, ਠੀਕ ਹੈ ਨਾ ਜੀ। ਪੰਜਾਬੀ ਨੂੰ ਜਿੱਥੇ ਮਰਜ਼ੀ ਲਾ ਲਓ, ਕੰਮ ਕਿਹੜਾ ਨਹੀਂ ਕਰਦਾ ਪੰਜਾਬੀ? ਕੋਈ ਫੈਕਟਰੀ 'ਚ ਕੰਮ ਨਹੀਂ ਕਰਦਾ ਜਾਂ ਕੋਈ ਕਾਰਖਾਨੇ 'ਚ ਕੰਮ ਨਹੀਂ ਕਰਦਾ ਜਾਂ ਕੋਈ ਮਜ਼ਦੂਰੀ ਨਹੀਂ ਕਰਦਾ। ਬਸ ਇੱਕ ਉਹਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪੰਜਾਬੀ ਨੂੰ ਨਾਕਾਮ ਕੀਤਾ ਜਾ ਰਿਹਾ, ਉਹਨੂੰ ਬੇਕਾਰ ਕਹਿ ਕੇ ਉਹਦਾ ਹੌਸਲਾ ਤੋੜਿਆ ਜਾ ਰਿਹਾ ਹੈਗਾ। ਇਸੇ ਕਰਕੇ ਲਈ ਵੀ ਉਹ ਬੰਦੇ ਆਪਦੇ ਉਸ ਤੋਂ ਹੋ ਜਾਂਦੇ ਨੇ। ਇਹ ਜਦੋਂ ਕਿ ਮੰਨ ਲਓ ਹੁਣ ਕੰਮ ਕਰਨ ਨੂੰ ਮਜ਼ਦੂਰੀ ਕੌਣ ਨਹੀਂ ਕਰਦਾ, ਸਾਰੇ ਹੀ ਕਰਦਾ, ਲੇਕਿਨ ਜਦੋਂ ਇੱਕ ਥਾਂ ਇਹ ਹਾਵੀ ਹੋ ਜਾਂਦੇ ਨੇ ਉਸ ਤੋਂ ਫਿਰ ਕੋਈ ਭਾਈਚਾਰਾ ਮਾੜਾ ਜਿਹਾ ਪਿੱਛੇ ਵੀ ਹਟ ਜਾਂਦਾ ਇਹਦੇ ਵਿੱਚ।
ਅੱਛਾ, ਜਿਹੜਾ ਹੋਣਾ ਕੀ ਚਾਹੀਦਾ ਹੈਗਾ ਫਿਰ ਤੁਹਾਡੇ ਮੁਤਾਬਕ ਜਿਵੇਂ ਤੁਸੀਂ ਦੇਖ?
ਹੋਣਾ ਤਾਂ ਇਹ ਚਾਹੀਦਾ ਜੀ, ਅਸੀਂ ਪੰਜਾਬ ਦੇ ਵਾਸੀ ਹਾਂ, ਸਾਡੇ ਪੰਜਾਬ ਦਾ ਅਸੀਂ ਆਪਦਾ ਹਿਸਾਬ, ਆਪਦੀ ਦੁਕਾਨਦਾਰੀ, ਆਪਦੀਆਂ ਜ਼ਿੰਮੇਵਾਰੀਆਂ ਆਪਦੇ ਪਿੰਡ ਦੇ ਹਿਸਾਬ ਨਾਲ ਚੱਲੀਏ। ਜਿਹੜਾ ਕਿ ਹੁਣ ਤੁਸੀਂ ਹੁਸ਼ਿਆਰਪੁਰ ਦੇ ਵਿੱਚ ਦੇਖ ਲਓ ਵੀ ਉਹਦੇ ਵਿੱਚ ਕੀ ਹੈ, ਚਲੋ ਅਸੀਂ ਤਾਂ ਇੱਥੇ ਮੰਨ ਲੈਂਦੇ ਹਾਂ ਸਾਡੇ ਬੰਦੇ ਦੀ ਗਲਤੀ ਹੋਊਗੀ। ਜਿਹੜਾ ਹੁਸ਼ਿਆਰਪੁਰ ਦੇ ਵਿੱਚ ਕਾਂਡ ਹੋਇਆ ਗਾ, ਉਹ ਬੱਚੇ ਨੇ ਕੀ ਕਿਸੇ ਦਾ ਵਿਗਾੜਿਆ ਸੀਗਾ, ਕੀ ਵਿਗਾੜਿਆ ਸੀ? ਉਹਦੀ ਇੰਨੀ ਬੁਰੀ ਹਾਲਤ ਦੇ ਨਾਲ ਉਹਦੀ ਮੌਤ ਹੋਈ ਆ। ਤੇ ਉਹ ਹੁਣ ਦੱਸੋ ਵੀ ਇਹ ਕਿਸੇ ਦੇ ਬੱਸ ਦੇ ਬੰਦੇ ਨਹੀਂ ਹੁੰਦੇ, ਮੰਨ ਲਾ ਕਿਸੇ ਦੇ ਸਕੇ ਨਹੀਂ ਹੁੰਦੇ ਕਿਸੇ ਨਾਲ ਵੀ। ਮੰਨ ਲਾ ਆਪਾਂ ਇਹਨਾਂ ਨੂੰ ਜਿੰਨਾ ਮਰਜ਼ੀ, ਪੰਜਾਬ ਦੇ ਵਿੱਚ ਇੱਕ ਹਮਦਰਦੀ ਆ। ਪੰਜਾਬ ਬਾਹਰਲੇ ਸੂਬਿਆਂ ਤੋਂ ਆਏ ਨੂੰ ਹਰੇਕ ਨੂੰ ਇੱਕ ਹਮਦਰਦੀ ਦਿੰਦਾ, ਉਹਨੂੰ ਜਗ੍ਹਾ ਦਿੰਦਾ, ਖਾਣ ਪੀਣ ਨੂੰ ਵੀ ਦਿੰਦਾ, ਤੇ ਉਹੀ ਪ੍ਰਵਾਸੀ ਸਾਡੇ ਤੇ ਉਲਟਾ ਹਾਵੀ ਹੁੰਦਾ ਹੋ ਜਾਂਦਾ ਜੀ।
ਬਿਲਕੁਲ ਹੋ ਜਾਂਦਾ ਗਾ।
ਬਹੁਤ ਹੀ ਹੁਸ਼ਿਆਰਪੁਰ ਬਹੁਤ ਹੀ ਮੰਦਭਾਗਾ ਹੋਇਆ ਜਿਹੜਾ ਹੁਸ਼ਿਆਰਪੁਰ ਬੱਚੇ ਨੂੰ ਮਾਰਿਆ।
ਜਾਂ ਇੱਥੇ ਜੋ ਘਟਨਾ ਵਾਪਰੀ ਹੈ ਸਾਰਾ
ਇੱਥੇ ਜੀ ਆਪਣੇ ਬੁੱਧਵਾਰ ਦੀ ਮੰਡੀ ਸੀਗੀ, ਸਬਜ਼ੀ ਮੰਡੀ, ਮੁੰਡਾ ਤੇ ਅਮਰੂਦ ਲੈਣ ਲੱਗਿਆ। ਉਹ ਕਹਿੰਦੇ ਜੀ 40 ਰੁਪਏ ਅਮਰੂਦ ਦਾ ਮੁੰਡਾ ਬੱਸ ਬੈਠਾ ਸੀਗਾ, 40 ਰੁਪਏ ਲੈ ਦੇ ਪੈਸੇ ਦੇ ਤੇ ਉਹਨੇ ਜਦੋਂ ਟਰੈਕਟਰ 'ਤੇ ਬੈਠਣ ਲੱਗਿਆ ਤੇ ਉਹਨਾਂ ਨੇ ਗਰਨੇਡ ਪੂਰੀ ਸੁੱਟ ਤੇ ਰੇਹੜੀ ਪੂਰੀ ਸੁੱਟਤੀ, ਤੇ ਜਦੋਂ ਟਰੈਕਟਰ ਤੋੜਨ ਲੱਗਿਆ ਤਾਂ ਉਹਦਾ ਕਲੱਚ ਤੋਂ ਚੱਕਿਆ ਗਿਆ ਤਾਂ ਕਿ ਸਾਡੇ ਬਸ ਬਹੁਤ ਜ਼ਿਆਦਾ ਕੁੱਟਿਆ ਜੀ, ਮੰਦਭਾਗਾ ਜਦੋਂ ਕਿ ਸਿਰ 'ਚ ਵੱਟੇ ਮਾਰ ਮਾਰ ਕੇ ਬਹੁਤ ਮਾਰੇ ਜੀ।
ਕਿੰਨੇ ਜਣੇ ਸੀ ਉਹ?
ਉਹਦਾ 10-12 ਬੱਚੇ ਸੀਗੇ ਜੀ, ਕਿੰਨੇ ਸੀ ਰੇਹੜੀਆਂ ਵਾਲੇ ਸਾਰੇ ਲੱਗ ਨਾਲ ਜੀ।
ਇਹਨਾਂ ਦਾ ਇੱਕ ਉਹ
ਇੱਕਾ ਸ਼ਹਿਰ ਇਹਨਾਂ ਭਈਆਂ ਦਾ ਜੀ।
ਤੇ ਸਾਡੇ ਇੱਥੇ ਜਿਹੜਾ ਹੁਣ ਤੁਸੀਂ ਕੀ ਮੰਗ ਕਰ ਰਹੇ ਹੋ ਇੱਥੇ ਜਿਹੜੇ ਧਰਨਾ ਵੀ
ਅੱਜ ਤਾਂ ਇਹ ਭਈਆਂ ਨੂੰ ਭਜਾਉਣਾ ਚਾਹੁੰਦੇ ਇੱਥੋਂ ਜੀ, ਕੋਈ ਇੱਥੇ ਰੇਹੜੀ ਨਹੀਂ ਲੱਗਣ ਦੇਣੀ।
ਇਹ ਗੁੰਡਾਗਰਦੀ ਬਾਹਲੀ ਹੋਈ ਪਈ ਆ ਜੀ ਹੁਣ ਇਹਨਾਂ ਦੀ।
ਕੱਲ੍ਹ ਬਹੁਤ ਗੁੰਡਾਗਰਦੀ ਹੋ ਰਹੀ ਹੈ। ਅਸੀਂ ਕੱਲ੍ਹ ਸਾਰੇ ਰੇਹੜੀਆਂ ਤੋਂ ਭਜਾ ਦਿੱਤੀ, ਕੱਟ ਕਿਤੇ ਪਿੰਡ ਦਾ 600-500 ਬੰਦੇ ਦਾ ਕੱਟ ਸੀਗੇ ਕੱਲ੍ਹ। ਤੇ ਜਿਵੇਂ ਕੋਈ ਪ੍ਰਸ਼ਾਸਨ ਅਸੀਂ 307 ਦਾ ਕਹਿੰਦੇ ਆ ਵੀ ਪਰਚਾ ਦਰਜ ਹੋਵੇ, ਜਿੰਨੇ ਚਿਰ 307 ਨਾ ਕੀਤਾ ਉਹਨਾਂ ਚਿਰ ਅਸੀਂ ਗਾਹਾਂ ਬੀਟ ਕਰਾਂਗੇ।
307 ਬਣਦੀ ਹੈ ਜੀ, ਇਰਾਦੇ ਕਤਲ ਆ ਜੀ ਉਹਨਾਂ ਦੇ, ਆਪਦੇ ਜਣ ਤੋਂ ਮਾਰ ਕੇ ਛੱਡ ਕੇ ਗਏ ਆ।
ਪਿੰਡ ਦੀ ਪੰਚਾਇਤ ਨੇ, ਗਹਿਰੀ ਭਾਗੀ ਨੇ ਮਤਾ ਪਾਸ ਕੀਤਾ ਗਾ ਕਿ ਪ੍ਰਵਾਸੀ ਮਜ਼ਦੂਰਾਂ ਦੇ ਆਧਾਰ ਕਾਰਡ ਨਹੀਂ ਬਣਨੇ ਚਾਹੀਦੇ ਇੱਥੇ, ਜਿਹੜੀ ਜ਼ਮੀਨ ਆ ਜ਼ਮੀਨ ਆ ਨਾ ਲੈ ਸਕੇ, ਕੋਈ ਮਤਾ ਪਾਸ ਕੀਤਾ ਇਦਾਂ ਦਾ।
ਹਾਂਜੀ, ਇੱਥੇ ਵੀ ਹਾਂ ਜੀ, ਅਸੀਂ ਵੀ ਹਾਂ, ਅਸੀਂ ਵੀ ਇਹੀ ਕੁਝ ਭਾਲਦੇ ਹਾਂ ਜੀ ਵੀ ਇੱਥੇ ਕੁਛ ਨਾ ਹੋਣਾ ਚਾਹੀਦਾ ਜੀ।
ਤੁਸੀਂ ਕੀ ਕਰਨਾ ਚਾਹੁੰਦੇ ਹੋ? ਪਿੰਡ ਦੀ ਪੰਚਾਇਤ ਨਾਲ ਗੱਲ ਕਰੋਗੇ?
ਹਾਂਜੀ ਹਾਂਜੀ।
ਹਾਂ ਜੀ, ਮੈਂ ਵੀ ਸਾਬਕਾ MC ਹਾਂ ਜੀ। ਹਾਂਜੀ,
ਤੇ ਕੀ ਚਾਹੁੰਦੇ ਹੋ ਕਿ ਵੀ ਕੀ ਹੋਣਾ ਚਾਹੀਦਾ ਗਾ ਵੀ?
ਅਸੀਂ ਤਾਂ ਇਹ ਕਹਿੰਦੇ ਭਈਆਂ ਨੂੰ ਇੱਥੋਂ ਭਜਾਉਣਾ ਚਾਹੀਦਾ ਜੀ, ਇੱਥੇ ਰਹਿਣੇ ਚਾਹੀਦੇ। ਇਹਨਾਂ ਨਾ ਜ਼ਮੀਨ ਹੋਣੀ ਚਾਹੀਦੀ, ਨਾ ਪਲਾਟ ਦੇ ਨਾ ਹੋਣੇ ਚਾਹੀਦੇ, ਇਹਨਾਂ ਇੱਥੇ ਰੇਹੜੀ ਤੇ ਲੱਗਣੀ ਦੇਣੀ ਇਹਨਾਂ ਦੀ।